ਔਰ ਇਹਦੇ ਨਾਲ ਦੀ ਨਾਲ ਜਿਹੜੀ 22 ਦੀ ਸਰਕਾਰ ਦੀ ਮੀਟਿੰਗ ਆ ਜੇ ਲੋਕ ਚਾਹੁੰਦੇ ਆਂ ਵੀ ਇਹਦਾ ਰਿਜ਼ਲਟ ਵਧੀਆ ਨਿਕਲਾ ਵੀ ਤੇ ਵਾਦ ਤੋਂ ਵਾਦ ਗਿੰਤੀ ਵਿੱਚ ਸਾਰੇ ਬਾੜਾਂ ਤੇ ਹਉ ਮਮਾ ਕੇ ਪਹੁੰਚੋ ਤਾਂ ਜੋ ਲੋਕ ਸ਼ਕਤੀ ਦਾ ਦਬਾਅ ਜਿਹੜਾ ਵਾ ਉਹ ਸਰਕਾਰ ਤੇ ਪਾਇਆ ਜਾ ਸਕੇ ਗੱਲਬਾਤ ਵਿੱਚ ਕੋਈ ਸਹੀ ਨਵੇੜਾ ਜੇ ਨਾ ਹੋ ਸਕਿਆ ਤਾਂ 25 ਨੂੰ ਸਾਡਾ ਜਥਾ ਵੀ 101 ਬੰਦੇ ਦਾ ਦਿੱਲੀ ਕੂਚ ਕਰੂਗਾ ਦੋਵਾਂ ਫੋਰਮਾਂ ਦੇ SKM ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਅੱਜ SKM 올 ਇੰਡੀਆ SKM ਨੂੰ ਚਿੱਠੀ ਲਿਖੀ ਆ ਜਿਹੜਾ ਏਕਤਾ ਦਾ ਪ੍ਰੋਸੈਸ ਤੋਂ ਨੂੰ ਪਤਾ ਚੱਲ ਰਿਹਾ ਅਸੀਂ ਦੋ ਚਿੱਠੀਆਂ ਪਹਿਲਾਂ ਲਿਖੀਆਂ ਉਹ ਤੋਂ ਬਾਅਦ ਪਟਿਆਲੇ ਵਿੱਚ ਇੱਕ ਮੀਟਿੰਗ ਹੋਈ ਆ ਉਪਰੰਤ ਦੋ ਖਨੌਰੀ ਦੇ ਵਿੱਚ ਹੋਈਆਂ ਇੱਕ ਫਿਰ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਸੋ ਆਪਣੀ ਜ਼ਿੰਮੇਵਾਰੀ ਸੀਗੀ ਅਸੀਂ ਦੋਵਾਂ ਫੋਰਮਾਂ ਨੇ ਰਾਇ ਕਰਕੇ 27 ਫਰਵਰੀ 2025 ਨੂੰ ਚੰਡੀਗੜ੍ਹ 11 ਵਜੇ ਸਾਂਝੀ ਮੀਟਿੰਗ ਤੈਅ ਕੀਤੀ ਆ ਇਸ ਆਸ ਨਾਲ ਦੋਵੇਂ ਫੋਰਮ ਸ਼ਾਮਲ ਹੋਣਗੇ ਇਹ ਜਿਹੜੀ ਏਕਤਾ ਦਾ ਮੁਕੰਮਲ ਗੱਲ ਆ ਉਹ ਸਰੇ ਚੜ ਜਾਵੇ ਇਹਦੋਂ ਗਾਹਾਂ 21 ਫਰਵਰੀ ਨੂੰ ਸ਼ੰਭੂ ਬਾਰਡਰ ਤੇ ਸ਼ਹੀਦ ਸੁਪਕਰਨ ਸਿੰਘ ਦੀ ਵਰਸੀ ਪੂਰੇ ਜੋਰ ਸ਼ੋਰ ਨਾਲ ਮਨਾਈ ਜਾਣੀ ਆ ਵੱਤ ਵੱਤ ਲੋਕਾਂ ਨੂੰ ਪਹੁੰਚਣ ਦੀ ਉਮੀਦ ਆਸ ਕਰਦੇ ਆ ਸੱਦਾ ਦਿੰਦੇ ਆ ਔਰ ਇਹਦੇ ਨਾਲ ਦੀ ਨਾਲ ਜਿਹੜੀ ਬਾਈ ਦੀ ਸਰਕਾਰ ਦੀ ਮੀਟਿੰਗ ਆ ਜੇ ਲੋਕ ਚਾਹੁੰਦੇ ਆ ਕਿ ਇਹਦਾ ਰਿਜ਼ਲਟ ਵਧੀਆ ਨਿਕਲਾ ਵੇ ਤੇ ਵੱਤ ਤੋਂ ਵੱਤ ਗਿਣਤੀ ਵਿੱਚ ਸਾਰੇ ਬਾਰਡਰਾਂ ਤੇ ਹਮ ਮਾ ਕੇ ਪਹੁੰਚੋ ਤਾਂ ਜੋ ਲੋਕ ਸ਼ਕਤੀ ਦਾ ਦਬਾਅ ਜਿਹੜਾ ਵਾ ਉਹ ਸਰਕਾਰ ਤੇ ਪਾਇਆ ਜਾ ਸਕੇ ਗੱਲਬਾਤ ਵਿੱਚ ਕੋਈ ਸਹੀ ਨਿਬੇੜਾ ਜੇ ਨਾ ਹੋ ਸਕਿਆ ਤਾਂ 25 ਨੂੰ ਸਾਡਾ ਜਥਾ ਵੀ 101 ਬੰਦੇ ਦਾ ਦਿੱਲੀ ਕੂਚ ਕਰੂਗਾ ਦੋਵਾਂ ਫੋਰਮਾਂ ਨੇ ਐਸਕੇਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਅੱਜ ਐਸਕੇਮ 올 ਇੰਡੀਆ ਐਸਕੇਮ ਨੂੰ ਚਿੱਠੀ ਲਿਖੀ ਆ ਜਿਹੜਾ ਏਕਤਾ ਦਾ ਪ੍ਰੋਸੈਸ ਦੋਨੋਂ ਪਾਸੇ ਚੱਲ ਰਿਹਾ ਅਸੀਂ ਦੋ ਚਿੱਠੀਆਂ ਪਹਿਲਾਂ ਲਿਖੀਆਂ ਉਦੋਂ ਬਾਅਦ ਪਟਿਆਲੇ ਵਿੱਚ ਇੱਕ ਮੀਟਿੰਗ ਹੋਈ ਆ ਉਪਰੰਤ ਦੋ ਖਨੌਰੀ ਦੇ ਵਿੱਚ ਹੋਈਆਂ ਇੱਕ ਫਿਰ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਸੋ ਆਪਣੀ ਜ਼ਿੰਮੇਵਾਰੀ ਸੀਗੀ ਅਸੀਂ ਦੋਵਾਂ ਫੋਰਮਾਂ ਨੇ ਰਾਇ ਕਰਕੇ 27 ਫਰਵਰੀ 2025 ਨੂੰ ਚੰਡੀਗੜ੍ਹ 11 ਵਜੇ ਸਾਂਝੀ ਮੀਟਿੰਗ ਤੈਅ ਕੀਤੀ ਆ ਇਸ ਆਸ ਨਾਲ ਦੋਵੇਂ ਫੋਰਮ ਸ਼ਾਮਲ ਹੋਣਗੇ ਇਹ ਜਿਹੜੀ ਏਕਤਾ ਦਾ ਮਕਮਲ ਗੱਲ ਆ ਉਸਰੇ ਚੜ ਜਾਵੇ ਇਹਦੋਂ ਗਾਹਾਂ 21 ਫਰਵਰੀ ਨੂੰ ਸ਼ੰਭੂ ਬਾਰਡਰ ਤੇ ਸ਼ਹੀਦ ਸੁਪਕਰਨ ਸਿੰਘ ਦੀ ਵਰਸੀ ਪੂਰੇ ਜੋਰ ਸ਼ੋਰ ਨਾਲ ਮਨਾਈ ਜਾਣੀ ਆ ਵੱਤ ਵੱਤ ਲੋਕਾਂ ਨੂੰ ਪਹੁੰਚਣ ਦੀ ਉਮੀਦ ਆਸ ਕਰਦੇ ਆ ਸੱਦਾ ਦਿੰਦੇ ਆ ਔਰ ਇਹਦੇ ਨਾਲ ਦੀ ਨਾਲ ਜਿਹੜੀ ਬਾਈ ਦੀ ਸਰਕਾਰ ਦੀ ਮੀਟਿੰਗ ਆ ਜੇ ਲੋਕ ਚਾਹੁੰਦੇ ਆ ਵੀ ਇਹਦਾ ਰਿਜ਼ਲਟ ਵਧੀਆ ਨਿਕਲਾ ਵੇ ਤੇ ਵੱਧ ਤੋਂ ਵੱਧ ਗਿਣਤੀ ਵਿੱਚ ਸਾਰੇ ਬਾਰਡਰਾਂ ਤੇ ਹੋ ਮਮਾ ਕੇ ਪਹੁੰਚੋ ਤਾਂ ਜੋ ਲੋਕ ਸ਼ਕਤੀ ਦਾ ਦਬਾਅ ਜਿਹੜਾ ਵਾ ਉਹ ਸਰਕਾਰ ਤੇ ਪਾਇਆ ਜਾ ਸਕੇ ਗੱਲਬਾਤ ਵਿੱਚ ਕੋਈ ਸਹੀ ਨਿਬੇੜਾ ਜੇ ਨਾ ਹੋ ਸਕਿਆ ਤਾਂ 25 ਨੂੰ ਸਾਡਾ ਜਥਾ ਵੀ 101 ਬੰਦੇ ਦਾ ਦਿੱਲੀ ਕੂਚ ਕਰੂਗਾ ਦੋਵਾਂ ਫੋਰਮਾਂ ਨੇ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਅੱਜ ਐਸਕੇਐਮ 올 ਇੰਡੀਆ ਐਸਕੇਐਮ ਨੂੰ ਚਿੱਠੀ ਲਿਖੀ ਆ ਜਿਹੜਾ ਏਕਤਾ ਦਾ ਪ੍ਰੋਸੈਸ ਤੋਂ ਨੂੰ ਪਤਾ ਚੱਲ ਰਿਹਾ ਅਸੀਂ ਦੋ ਚਿੱਠੀਆਂ ਪਹਿਲਾਂ ਲਿਖੀਆਂ ਉਦੋਂ ਬਾਅਦ ਪਟਿਆਲੇ ਵਿੱਚ ਇੱਕ ਮੀਟਿੰਗ ਹੋਈ ਆ ਉਪਰੰਤ ਦੋ ਖਨੌਰੀ ਦੇ ਵਿੱਚ ਹੋਈਆਂ ਇੱਕ ਫੇਰ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਸੋ ਆਪਣੀ ਜ਼ਿੰਮੇਵਾਰੀ ਸੀਗੀ ਅਸੀਂ ਦੋਵਾਂ ਫੋਰਮਾਂ ਨੇ ਰੈ ਕਰਕੇ 27 ਫਰਵਰੀ 2025 ਨੂੰ ਚੰਡੀਗੜ੍ਹ 11 ਵਜੇ ਸਾਂਝੀ ਮੀਟਿੰਗ ਤੈਅ ਕੀਤੀ ਆ ਇਸ ਆਸ ਨਾਲ ਦੋਵੇਂ ਫੋਰਮ ਸ਼ਾਮਲ ਹੋਣਗੇ ਇਹ ਜਿਹੜੀ ਏਕਤਾ ਦਾ ਮੁਕੰਮਲ ਗੱਲ ਆ ਉਹ ਸਰੇ ਚੜ ਜਾਵੇ ਇਹਦੋਂ ਗਾਹਾਂ 21 ਫਰਵਰੀ ਨੂੰ ਸ਼ੰਭੂ ਬਾਡਰ ਤੇ ਸ਼ਹੀਦ ਸੁਪਕਰਨ ਸਿੰਘ ਦੀ ਵਰਸੀ ਪੂਰੇ ਜੋਰ ਸ਼ੋਰ ਨਾਲ ਮਨਾਈ ਜਾਣੀ ਆ ਵੱਟ ਤੋਂ ਵੱਧ ਲੋਕਾਂ ਨੂੰ ਪਹੁੰਚਣ ਦੀ ਉਮੀਦ ਆਸ ਕਰਦੇ ਆ ਸੱਦਾ ਦਿੰਦੇ ਆ ਔਰ ਇਹਦੇ ਨਾਲ ਦੀ ਨਾਲ ਜਿਹੜੀ 22 ਦੀ ਸਰਕਾਰ ਦੀ ਮੀਟਿੰਗ ਆ ਜੇ ਲੋਕ ਚਾਹੁੰਦੇ ਆ ਕਿ ਇਹਦਾ ਰਿਜ਼ਲਟ ਵਧੀਆ ਨਿਕਲਾ ਵੇ ਤੇ ਵੱਟ ਤੋਂ ਵੱਧ ਗਿਣਤੀ ਵਿੱਚ ਸਾਰੇ ਬਾਡਰਾਂ ਤੇ ਹੋ ਮਮਾ ਕੇ ਪਹੁੰਚੋ ਤਾਂ ਜੋ ਲੋਕ ਸ਼ਕਤੀ ਦਾ ਦਬਾਅ ਜਿਹੜਾ ਵਾ ਉਹ ਸਰਕਾਰ ਤੇ ਪਾਇਆ ਜਾ ਸਕੇ ਗੱਲਬਾਤ ਵਿੱਚ ਕੋਈ ਸਹੀ ਨਵੇੜਾ ਜੇ ਨਾ ਹੋ ਸਕਿਆ ਤਾਂ 25 ਨੂੰ ਸਾਡਾ ਜਥਾ ਵੀ 101 ਬੰਦੇ ਦਾ ਦਿੱਲੀ ਕੂਚ ਕਰੂਗਾ ਦੋਵਾਂ ਫੋਰਮਾਂ ਨੇ ਐਸਕੇਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਅੱਜ ਐਸਕੇਮ 올 ਇੰਡੀਆ ਐਸਕੇਮ ਨੂੰ ਚਿੱਠੀ ਲਿਖੀ ਆ ਜਿਹੜਾ ਏਕਤਾ ਦਾ ਪ੍ਰੋਸੈਸ ਦੋਨੋਂ ਪਾਸਾ ਚੱਲ ਰਿਹਾ ਅਸੀਂ ਦੋ ਚਿੱਠੀਆਂ ਪਹਿਲਾਂ ਲਿਖੀਆਂ ਉਦੋਂ ਬਾਅਦ ਪਟਿਆਲੇ ਵਿੱਚ ਇੱਕ ਮੀਟਿੰਗ ਹੋਈ ਆ ਉਪਰੰਤ ਦੋ ਖਨੌਰੀ ਦੇ ਵਿੱਚ ਹੋਈਆਂ ਇੱਕ ਫਿਰ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਸੋ ਆਪਣੀ ਜ਼ਿੰਮੇਵਾਰੀ ਸੀਗੀ ਅਸੀਂ ਦੋਵਾਂ ਫੋਰਮਾਂ ਨੇ ਰਾਇ ਕਰਕੇ 27 ਫਰਵਰੀ 2025 ਨੂੰ ਚੰਡੀਗੜ੍ਹ 11 ਵਜੇ ਸਾਂਝੀ ਮੀਟਿੰਗ ਤੈਅ ਕੀਤੀ ਆ ਇਸ ਆਸ ਨਾਲ ਦੋਵੇਂ ਫੋਰਮ ਸ਼ਾਮਲ ਹੋਣਗੇ ਇਹ ਜਿਹੜੀ ਏਕਤਾ ਦਾ ਮੁਕੰਮਲ ਗੱਲ ਆ ਉਸਰੇ ਚੜ ਜਾਵੇ ਇਹ ਤੋਂ ਗਾਹਾਂ 21 ਫਰਵਰੀ ਨੂੰ ਸ਼ੰਭੂ ਬਾਰਡਰ ਤੇ ਸ਼ਹੀਦ ਸੁਪਕਰਨ ਸਿੰਘ ਦੀ ਵਰਸੀ ਪੂਰੇ ਜੋਰ ਸ਼ੋਰ ਨਾਲ ਮਨਾਈ ਜਾਣੀ ਆ ਵੱਤ ਵਤ ਲੋਕਾਂ ਨੂੰ ਪਹੁੰਚਣ ਦੀ ਉਮੀਦ ਆਸ ਕਰਦੇ ਆ ਸੱਦਾ ਦਿੰਦੇ ਆ ਔਰ ਇਹਦੇ ਨਾਲ ਦੀ ਨਾਲ ਜਿਹੜੀ ਬਾਈ ਦੀ ਸਰਕਾਰ ਦੀ ਮੀਟਿੰਗ ਆ ਜੇ ਲੋਕ ਚਾਹੁੰਦੇ ਆ ਵੀ ਇਹਦਾ ਰਿਜ਼ਲਟ ਵਧੀਆ ਨਿਕਲਾਵੇ ਤੇ ਵੱਤ ਤੋਂ ਵੱਤ ਗਿਣਤੀ ਵਿੱਚ ਸਾਰੇ ਬਾਰਡਰਾਂ ਤੇ ਹੋ ਮਮਾ ਕੇ ਪਹੁੰਚੋ ਤਾਂ ਜੋ ਲੋਕ ਸ਼ਕਤੀ ਦਾ ਦਬਾਅ ਜਿਹੜਾ ਵਾ ਉਹ ਸਰਕਾਰ ਤੇ ਪਾਇਆ ਜਾ ਸਕੇ ਗੱਲਬਾਤ ਵਿੱਚ ਕੋਈ ਸਹੀ ਨਵੇੜਾ ਜੇ ਨਾ ਹੋ ਸਕਿਆ ਤਾਂ 25 ਨੂੰ ਸਾਡਾ ਜਥਾ ਵੀ 101 ਬੰਦੇ ਦਾ ਦਿੱਲੀ ਕੂਚ ਕਰੂਗਾ ਦੋਵਾਂ ਫੋਰਮਾਂ ਨੇ ਐਸਕੇਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਅੱਜ ਐਸਕੇਮ 올 ਇੰਡੀਆ ਐਸਕੇਮ ਨੂੰ ਚਿੱਠੀ ਲਿਖੀ ਆ ਜਿਹੜਾ ਏਕਤਾ ਦਾ ਪ੍ਰੋਸੈਸ ਤੋਂ ਨੂੰ ਪਤਾ ਚੱਲ ਰਿਹਾ ਅਸੀਂ ਦੋ ਚਿੱਠੀਆਂ ਪਹਿਲਾਂ ਲਿਖੀਆਂ ਉਦੋਂ ਬਾਅਦ ਪਟਿਆਲੇ ਵਿੱਚ ਇੱਕ ਮੀਟਿੰਗ ਹੋਈ ਆ ਉਪਰੰਤ ਦੋ ਖਨੌਰੀ ਦੇ ਵਿੱਚ ਹੋਈਆਂ ਇੱਕ ਫਿਰ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਸੋ ਆਪਣੀ ਜ਼ਿੰਮੇਵਾਰੀ ਸੀਗੀ ਅਸੀਂ ਦੋਵਾਂ ਫੋਰਮਾਂ ਨੇ ਰੈ ਕਰਕੇ 27 ਫਰਵਰੀ 2025 ਨੂੰ ਚੰਡੀਗੜ੍ਹ 11 ਵਜੇ ਸਾਂਝੀ ਮੀਟਿੰਗ ਤੈਅ ਕੀਤੀ ਆ ਇਸ ਆਸ ਨਾਲ ਦੋਵੇਂ ਫੋਰਮ ਸ਼ਾਮਲ ਹੋਣਗੇ ਇਹ ਜਿਹੜੀ ਏਕਤਾ ਦਾ ਮੁਕੰਮਲ ਗੱਲ ਆ ਉਹ ਸਰੇ ਚੜ ਜਾਵੇ ਇਹਦੋਂ ਗਾਹਾਂ 21 ਫਰਵਰੀ ਨੂੰ ਸ਼ੰਭੂ ਬਾਰਡਰ ਤੇ ਸ਼ਹੀਦ ਸੁਪਕਰਨ ਸਿੰਘ ਦੀ ਵਰਸੀ ਪੂਰੇ ਜੋਰ ਸ਼ੋਰ ਨਾਲ ਮਨਾਈ ਜਾਣੀ ਆ ਵੱਤ ਵੱਤ ਲੋਕਾਂ ਨੂੰ ਪਹੁੰਚਣ ਦੀ ਉਮੀਦ ਆਸ ਕਰਦੇ ਆ ਸੱਦਾ ਦਿੰਦੇ ਆ ਔਰ ਇਹਦੇ ਨਾਲ ਦੀ ਨਾਲ ਜਿਹੜੀ 22 ਦੀ ਸਰਕਾਰ ਦੀ ਮੀਟਿੰਗ ਆ ਜੇ ਲੋਕ ਚਾਹੁੰਦੇ ਆ ਕਿ ਇਹਦਾ ਰਿਜ਼ਲਟ ਵਧੀਆ ਨਿਕਲਾਵੇ ਤੇ ਵੱਤ ਤੋਂ ਵੱਤ ਗਿਣਤੀ ਵਿੱਚ ਸਾਰੇ ਬਾਡਰਾਂ ਤੇ